Punjab ਦੀ ਸਿਆਸਤ 'ਚ ਦਿਨੋਂ ਦਿਨ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ ਆ ਰਹੇ ਹਨ ਤੇ 2017 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਹਰ ਰੋਜ਼ ਵੱਖ-ਵੱਖ ਪਾਰਟੀਆਂ ਦੇ ਕਈ ਲੀਡਰ ਆਪਣੀ ਪਾਰਟੀ ਨੂੰ ਛੱਡ ਕੇ ਦੂਜੀਆਂ ਪਾਰਟੀਆਂ 'ਚ ਸ਼ਾਮਲ ਹੋ ਰਹੇ ਹਨ। ਤੇ ਹੁਣ ਪੀਪਲਜ਼ ਪਾਰਟੀ ਆਫ ਪੰਜਾਬ ਦੇ ਪ੍ਰਧਾਨ ਮਨਪ੍ਰੀਤ ਸਿੰਘ ਬਾਦਲ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਇੱਕ ਵਾਰ ਫਿਰ ਸਿਆਸੀ ਗਲਿਆਰਿਆਂ 'ਚ ਹਲਚਲ ਮਚਾ ਦਿੱਤੀ ਹੈ। ਸੋ ਇਸ ਦੇ ਮੱਦੇਨਜ਼ਰ ਹੀ ਅਸੀਂ ਲੈ ਕੇ ਹਾਜ਼ਰ ਹਾਂ ਸਾਡੀ ਖਾਸ ਪੇਸ਼ਕਸ਼ ਪੰਜੇ 'ਚ ਫਸੀ ਪਤੰਗ। Manpreet Singh Badal ਦੁਆਰਾ ਕਾਂਗਰਸ ਪਾਰਟੀ ਸ਼ਾਮਲ ਹੋਣ ਦੀ ਖਬਰ ਦਾ ਜ਼ਿਕਰ ਕਰਨ ਤੋਂ ਪਹਿਲਾਂ ਆਓ ਇੱਕ ਨਜ਼ਰ ਮਾਰ ਲੈਂਦੇ ਹਾਂ ਮਨਪ੍ਰੀਤ ਸਿੰਘ ਬਾਦਲ ਦੇ ਜੀਵਨ ਤੇ ਹੁਣ ਤੱਕ ਦੇ ਸਿਆਸੀ ਸਫ਼ਰ ਤੇ। ਜੇਕਰ ਸਭ ਤੋਂ ਪਹਿਲਾਂ ਮਨਪ੍ਰੀਤ ਸਿੰਘ ਬਾਦਲ ਦੇ ਜਨਮ ਦੀ ਗੱਲ ਕੀਤੀ ਜਾਵੇ ਤਾਂ Manpreet Badal ਦਾ ਜਨਮ ਗੁਰਦਾਸ ਸਿੰਘ ਬਾਦਲ ਦੇ ਘਰ 26 ਜੁਲਾਈ 1962 ਨੂੰ ਮੁਕਤਸਰ ਵਿਖੇ ਹੋਇਆ। Manpreet Badal ਨੇ ਆਪਣੀ ਮੁੱਢਲੀ ਵਿੱਦਿਆ ਦਾ ਡੂਨ ਸਕੂਲ ਅਤੇ ST Stephen's college Delhi ਤੋਂ ਹਾਸਲ ਕੀਤੀ। Manpreet Badal ਨੇ ਮੁੱਢਲੀ ਸਿੱਖਿਆ ਹਾਸਲ ਕਰਨ ਤੋਂ ਬਾਅਦ ਯੂਨੀਵਰਸਿਟੀ ਆਫ ਲੰਡਨ ਤੋਂ ਕਾਨੂੰਨ ਦੀ ਡਿਗਰੀ ਹਾਸਲ ਕੀਤੀ। Manpreet Badal ਨੂੰ ਰਾਜਨੀਤੀ ਵਿਰਾਸਤ ਵਿੱਚੋਂ ਮਿਲੀ। Manpreet Badal ਦੇ ਤਾਇਆ ਜੀ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ parkash singh badal, ਜਿਨ੍ਹਾਂ ਨੂੰ ਪੰਜਾਬ ਦੀ ਸਿਆਸਤ ਦਾ ਬਾਬਾ ਬੋਹੜ ਕਿਹਾ ਜਾਂਦਾ ਹੈ, ਤੇ Manpreet Badal ਦੇ ਪਿਤਾ ਗੁਰਦਾਸ ਬਾਦਲ ਦਾ ਆਪਣੇ ਭਰਾ parkash singh badal ਦਾ ਹਰੇਕ ਚੋਣਾਂ 'ਚ ਵੱਡਾ ਸਾਥ ਰਿਹਾ। ਸੋ ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਮੌਜੂਦਾ ਸਮੇਂ 'ਚ ਪੂਰਾ ਬਾਦਲ ਪਰਿਵਾਰ ਪੰਜਾਬ ਦੀ ਰਾਜਨੀਤੀ ਵਿੱਚ ਸਰਗਰਮ ਹੈ। ਜੇਕਰ Manpreet Badal ਦੇ ਸਿਆਸੀ ਸਫ਼ਰ ਦੀ ਸ਼ੁਰੂਆਤ ਦੀ ਗੱਲ ਕੀਤੀ ਜਾਵੇ ਤਾਂ ਮਨਪ੍ਰੀਤ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ 1995 'ਚ ਗਿੱਦੜਬਾਹਾ ਵਿਧਾਨ ਸਭਾ ਹਲਕੇ ਤੋਂ ਚੋਣ ਲੜੀ ਤੇ ਜਿੱਤ ਦਰਜ ਕੀਤੀ ਤੇ ਇਸ ਤੋਂ ਬਾਅਦ Manpreet Badal ਸਾਲ 1997, 2002 ਅਤੇ 2007 ਵਿੱਚ ਦੁਬਾਰਾ ਵਿਧਾਇਕ ਚੁਣੇ ਗਏ ਤੇ ਫਿਰ Manpreet Badal ਨੂੰ parkash singh badal ਦੀ ਸਰਕਾਰ ਵੇਲੇ ਪੰਜਾਬ ਦਾ ਖਜ਼ਾਨਾ ਮੰਤਰੀ ਚੁਣਿਆ ਗਿਆ ਤੇ 2007 ਤੋਂ ਲੈ ਕੇ 2010 ਤੱਕ ਪੰਜਾਬ ਦੇ ਖਜ਼ਾਨਾ ਮੰਤਰੀ ਰਹੇ।
Manpreet Badal ਨੇ ਅਕਤੂਬਰ 2010 ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲ ਕਈ ਗੱਲਾਂ ਨੂੰ ਲੈ ਕੇ ਹੋਏ ਮਤਭੇਦ ਤੋਂ ਬਾਅਦ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ ਤੇ ਫਿਰ 27 ਮਾਰਚ 2011 ਨੂੰ Manpreet Badal ਵੱਲੋਂ ਪੀਪਲਜ਼ ਪਾਰਟੀ ਆਫ ਪੰਜਾਬ ਦਾ ਗਠਨ ਕੀਤਾ ਗਿਆ ਤੇ ਸੂਬੇ ਨੂੰ ਭਗਤ ਸਿੰਘ ਦੇ ਰਾਹ ਉੱਪਰ ਚੱਲਣ ਦੇ ਕਈ ਸੁਪਨੇ ਵਿਖਾਏ ਗਏ।
325 ਸਾਲ ਬਾਅਦ ਮੈਨੂੰ ਮੇਰਾ ਦਿਲ ਇਸ ਗੱਲ ਦੀ ਗਵਾਹੀ ਭਰਨ ਨੂੰ ਤਿਆਰ ਹੈ ਕਿ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਅਸੀਂ ਇੱਕ ਵਾਰੀ ਫੇਰ ਬਣਾ ਸਕਦੇ ਹਾਂ। ਜਿਹੜਾ ਪੰਜਾਬ ਸਾਡੇ ਦਿਲਾਂ 'ਚ ਵਸਦਾ ਹੈ, ਇਹ ਫੇਰ ਬਣਾ ਸਕਦੇ ਹਾਂ। ਮੇਰਾ ਦਿਲ ਇਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਹੈ।
Manpreet Badal ਨੇ 2012 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ 'ਚ ਪੀਪਲਜ਼ ਪਾਰਟੀ ਆਫ ਪੰਜਾਬ ਵੱਲੋਂ ਅਗਵਾਈ ਕਰਦੇ ਹੋਏ CPI, CPM ਅਤੇ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਵਰਗੀਆਂ ਪਾਰਟੀਆਂ ਨਾਲ ਗੱਠਜੋੜ ਕਰਕੇ ਚੋਣਾਂ ਲੜੀਆਂ ਤੇ Manpreet Badal ਨੇ ਖੁਦ ਦੋ ਹਲਕਿਆਂ ਗਿੱਦੜਬਾਹਾ ਅਤੇ ਮੌੜ ਤੋਂ ਚੋਣ ਲੜੀ, ਪਰ Manpreet Badal 2012 ਦੀਆਂ ਵਿਧਾਨ ਸਭਾ ਚੋਣਾਂ 'ਚ ਖਾਤਾ ਵੀ ਨਾ ਖੋਲ੍ਹ ਸਕੇ। Manpreet Badal ਨੇ 2012 ਦੀਆਂ ਵਿਧਾਨ ਸਭਾ ਚੋਣਾਂ 'ਚ ਨਮੋਸ਼ੀ ਦਾ ਸਾਹਮਣਾ ਕਰਨ ਤੋਂ ਬਾਅਦ ਇੱਕ ਵਾਰ ਫਿਰ ਆਪਣੀ ਕਿਸਮਤ ਨੂੰ ਅਜਮਾਉਣ ਲਈ 2014 ਦੀਆਂ ਲੋਕ ਸਭਾ ਚੋਣਾਂ 'ਚ ਹਰਸਿਮਰਤ ਕੌਰ ਬਾਦਲ ਦੇ ਵਿਰੁੱਧ ਬਠਿੰਡਾ ਤੋਂ ਕਾਂਗਰਸ ਪਾਰਟੀ ਵੱਲੋਂ ਚੋਣ ਲੜੀ, ਪਰ ਇੱਥੇ ਵੀ ਮਨਪ੍ਰੀਤ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। Manpreet Badal ਨੇ 2010 ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਛੱਡਣ ਤੋਂ ਬਾਅਦ ਆਪਣੇ ਸਿਆਸਤ ਦੇ ਕਰੀਅਰ ਨੂੰ ਲੀਹ ਤੇ ਲੈ ਕੇ ਆਉਣ ਲਈ ਪੂਰੀਆਂ ਕੋਸ਼ਿਸ਼ਾਂ ਕੀਤੀਆਂ, ਪਰ ਇਸ ਦੇ ਬਾਵਜੂਦ ਨਿਰਾਸ਼ਾ ਹੀ ਹੱਥ ਲੱਗੀ ਤੇ ਪੰਜਾਬ ਦੀ ਸਿਆਸਤ ਵਿੱਚ ਵੱਡੀ ਭੂਮਿਕਾ ਨਿਭਾਉਣ 'ਚ ਕਾਮਯਾਬ ਨਾ ਹੋ ਸਕੇ। ਜਦ Manpreet Badal ਵੱਲੋਂ ਹਰ ਤਰ੍ਹਾਂ ਦੇ ਹੱਥਕੰਡੇ ਵਰਤਣ ਤੋਂ ਬਾਅਦ ਵੀ ਸਫਲਤਾ ਹਾਸਲ ਨਾ ਹੋਈ ਤਾਂ ਫਿਰ ਮਨਪ੍ਰੀਤ 2017 ਦੀਆਂ ਵਿਧਾਨ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ। ਆਖਿਰ Manpreet Badal ਦਾ ਕਾਂਗਰਸ ਵਿੱਚ ਸ਼ਾਮਲ ਹੋਣ ਦਾ ਕੀ ਹੈ ਵੱਡਾ ਕਾਰਨ? ਆਓ ਮਾਰਦੇ ਹਾਂ ਇੱਕ ਨਜ਼ਰ। Manpreet Badal ਬਾਰੇ ਪਹਿਲਾਂ ਇਹ ਵੀ ਖਬਰਾਂ ਸਾਹਮਣੇ ਆਈਆਂ ਕਿ ਮਨਪ੍ਰੀਤ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਸਕਦੇ ਹਨ, ਜਿਸ ਵਾਸਤੇ bhagwant mann ਦੇ ਵੱਲੋਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਹਾਲਾਂਕਿ ਇਸ ਦਾ ਆਮ ਆਦਮੀ ਪਾਰਟੀ ਦੇ ਹੀ ਆਗੂ ਜੱਸੀ ਜਸਰਾਜ ਅਤੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਲੋਕਾਂ ਨੇ ਵੀ ਕਾਫੀ ਵਿਰੋਧ ਕੀਤਾ।
ਸੋ ਆਖਿਰ Manpreet Singh Badal 15 ਜਨਵਰੀ ਨੂੰ ਦਿੱਲੀ ਵਿੱਚ ਆਲ ਇੰਡੀਆ ਕਾਂਗਰਸ ਕਮੇਟੀ ਦੇ ਦਫ਼ਤਰ ਵਿੱਚ ਸੀਨੀਅਰ ਕਾਂਗਰਸੀ ਨੇਤਾਵਾਂ ਦੀ ਮੌਜੂਦਗੀ 'ਚ ਕਾਂਗਰਸ ਵਿੱਚ ਸ਼ਾਮਲ ਹੋ ਗਏ ਤੇ 2017 ਦੀਆਂ ਵਿਧਾਨ ਸਭਾ ਚੋਣਾਂ 'ਚ ਵੱਡੀ ਭੂਮਿਕਾ ਨਿਭਾਉਣ ਲਈ ਪੰਜਾਬ ਦੇ ਸਿਆਸੀ ਪਿੜ ਵਿੱਚ ਨਿੱਤਰ ਆਏ।
Congres का जो हर एक वर्कर है, जब तक हम उसका दिल नहीं जीत लेते, उसके मन में जो इज्जत है पीपल पार्टी के लिए, जब तक वो बहाल या बरकरार नहीं हम रख सकते, तब तक we will not be accepting any positions. But Punjab का जो एजेंडा है उसको आगे लेके चलना है एंड we feel कि Congress will be a good platform and actually the right platform and the only platform which was available.
No, nothing at all.
ਬਿਨਾਂ ਸ਼ਰਤ, ਬਿਨਾਂ ਸ਼ਰਤ।
इन्होंने क्लैरिफाई कर दिया था मेरे सामने जब हमारे वाइस प्रेसिडेंट के साथ मीटिंग हुई कुछ दिन पहले, और आज भी और आपके सामने भी कि टोटली अनकंडीशनल है। No discussion of seats, nothing.
PPP of Punjab under the leadership of Mr. Manpreet Badal has today merged with Indian National Congress and we welcome this positive development. Punjab के हमारे प्रधान यहाँ हैं और इनकी बाजवा साहब, अंबिका जी, चन्नी जी, हरी जी, सब की कोशिश से हम सब लोग इसके इच्छुक थे और फिर अपनी पूरी पार्टी से विचार विमर्श करके आज सुबह में 9:30 बजे Manpreet Badal जी अपने पंजाब के इनके जो इनका पार्लियामेंट्री बोर्ड या इनकी जो कमेटी है उसके लगभग 150 सदस्यों के साथ कांग्रेस के उपाध्यक्ष राहुल गांधी जी से मिले। एक मेमोरेंडम भी उन्होंने उस वक्त मेमोरेंडम ऑफ अंडरस्टैंडिंग आप कह सकते हैं वो दिया और एक तरह से राहुल जी ने और कांग्रेस ने उसको सहर्ष स्वीकार भी किया कि वो बातें हैं जो कांग्रेस की भी मानसिकता है और कांग्रेस के लोगों की भी उसमें आस्था है।
ਪਹਿਲਾਂ ਇਹ ਖਬਰ ਵੀ ਸਾਹਮਣੇ ਆ ਰਹੀ ਸੀ ਕਿ Manpreet Badal ਮਾਘੀ ਮੇਲੇ ਮੌਕੇ ਸਿਆਸੀ ਕਾਨਫਰੰਸ ਤੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਸਕਦੇ ਹਨ, ਪਰ Manpreet Badal ਨੇ ਇਸ ਕਾਨਫਰੰਸ ਨੂੰ ਤਰਜੀਹ ਦੇਣ ਦੀ ਬਜਾਏ ਦਿੱਲੀ ਕਾਂਗਰਸ ਦਰਬਾਰ ਅੱਗੇ ਡੇਰੇ ਲਾ ਲਏ।
Manpreet Badal ਦੇ ਮਾਘੀ ਮੇਲੇ ਮੌਕੇ ਕਾਂਗਰਸ ਵਿੱਚ ਸ਼ਾਮਲ ਨਾ ਹੋਣ ਨੂੰ ਲੈ ਕੇ ਵੀ ਕਈ ਸਵਾਲੀਆ ਨਿਸ਼ਾਨ ਲੱਗੇ ਕਿ ਆਖਰ ਮਨਪ੍ਰੀਤ ਨੇ capt amarinder singh ਦਾ ਸਾਥ ਛੱਡ ਕੇ ਸਿੱਧਾ ਕਾਂਗਰਸ ਹਾਈ ਕਮਾਂਡ ਦਾ ਪੱਲਾ ਹੀ ਕਿਉਂ ਫੜਿਆ, ਜਾਂ ਕੀ Manpreet Badal ਦੀਆਂ capt amarinder singh ਤੋਂ ਦੂਰੀਆਂ ਬਣੀਆਂ ਹੋਈਆਂ ਹਨ, ਜਾਂ ਕੀ Manpreet Badal ਵੱਲੋਂ ਪੰਜਾਬ ਕਾਂਗਰਸ ਵਿੱਚ ਵੱਡੀ ਦਾਅਵੇਦਾਰੀ ਵਾਸਤੇ ਹੀ ਕਾਂਗਰਸ ਹਾਈ ਕਮਾਂਡ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ। 2014 ਦੀਆਂ ਲੋਕ ਸਭਾ ਚੋਣਾਂ ਮੌਕੇ ਆਮ ਆਦਮੀ ਪਾਰਟੀ ਵੱਲੋਂ Manpreet Badal ਨੂੰ ਆਪਣੀ ਪੀਪਲਜ਼ ਪਾਰਟੀ ਆਫ ਪੰਜਾਬ ਦਾ ਆਪ ਵਿੱਚ ਰਲੇਵਾਂ ਕਰਨ ਲਈ ਕਿਹਾ ਗਿਆ, ਪਰ Manpreet Badal ਵੱਲੋਂ ਕਿਹਾ ਗਿਆ ਕਿ ਮੈਂ ਪੰਜਾਬ ਦਾ ਨਾਮ ਕਿਵੇਂ ਛੱਡ ਸਕਦਾ। ਆਓ ਤੁਹਾਨੂੰ ਸੁਣਾਉਂਦੇ ਹਾਂ Manpreet Badal ਦਾ ਬਿਆਨ।
ਆਪ ਪਾਰਟੀ ਜਿਹੜੀ ਸੀ ਉਹ ਇਸ ਗੱਲ ਤੇ ਉਹ ਬਜ਼ਿੱਦ ਹੈ ਕਿ ਤਮਾਮ ਹਿੰਦੁਸਤਾਨ 'ਚ ਕਿਸੇ ਵੀ ਸਿਆਸੀ ਪਾਰਟੀ ਨਾਲ ਅਲਾਇੰਸ ਨਹੀਂ ਕਰਨਗੇ। ਆਪ ਪਾਰਟੀ ਦੀ ਪੇਸ਼ਕਸ਼ ਸੀ ਕਿ ਪੀਪਲ ਪਾਰਟੀ ਜਿਹੜੀ ਹੈ ਡਿਸਬੈਂਡ ਕਰ ਦਿਓ, ਭੰਗ ਕਰ ਦਿਓ ਔਰ ਸਾਡੇ 'ਚ ਮਰਜ ਕਰ ਜਾਓ। ਮੈਨੂੰ ਪੰਜਾਬ ਦੇ ਨਾਂ ਨਾਲ ਇਸ਼ਕ ਹੈ, ਮੈਂ ਪੰਜਾਬ ਦਾ ਨਾਂ ਕਿੱਥੇ ਸਿੱਟ ਕੇ ਆਉਂਦਾ? ਮੈਂ ਐਂਡ ਸਾਡੀ ਜਿਹੜੀ ਸੈਂਟਰਲ ਕਮੇਟੀ ਹੈ, ਅਸੀਂ ਇਹ ਇੱਕ ਆਪਸ਼ਨ ਨਹੀਂ ਹੈ। ਤੁਸੀਂ ਆਪਣੀ ਪਾਰਟੀ ਭੰਗ ਕਰਕੇ ਔਰ ਤੁਸੀਂ ਇੱਕ ਜਿਹੜੀ ਸਟੇਟ ਦੀ ਪਾਰਟੀ ਵੀ ਨਹੀਂ ਹੈ, ਤੁਸੀਂ ਉਹਦੇ ਚ ਮਰਜ ਕਰੋ, ਇਹਦੇ ਚ ਮੈਨੂੰ ਕੋਈ ਤਰਕ ਨਜ਼ਰ ਨਹੀਂ ਆਈ। ਭਗਵੰਤ ਕਿਉਂ ਇਸ ਗੱਲ ਤੇ ਨਾਰਾਜ਼ ਹੋ ਗਏ, I have no idea.
ਉਹੀ Manpreet Badal ਜਿਸ ਨੇ 2014 'ਚ ਆਮ ਆਦਮੀ ਪਾਰਟੀ 'ਚ ਰਲੇਵੇਂ ਨੂੰ ਲੈ ਕੇ ਕਿਹਾ ਸੀ ਕਿ ਮੈਂ ਪੰਜਾਬ ਦਾ ਨਾਮ ਕਿਵੇਂ ਛੱਡ ਸਕਦਾ, ਪਰ ਅੱਜ ਉਸੇ ਹੀ ਪਾਰਟੀ ਦਾ ਕਾਂਗਰਸ ਵਿੱਚ ਰਲੇਵਾਂ ਕੀਤਾ ਗਿਆ ਤੇ ਨਾਲ ਹੀ ਇਹ ਸਵਾਲ ਪੈਦਾ ਹੁੰਦਾ ਹੈ ਕਿ ਹੁਣ ਪੰਜਾਬ ਦਾ ਨਾਮ ਕਿੱਥੇ ਗਿਆ। ਸੋ ਜੇਕਰ Manpreet Badal ਦੇ ਹੁਣ ਤੱਕ ਦੇ ਸਿਆਸੀ ਸਫ਼ਰ ਦੀ ਗੱਲ ਕੀਤੀ ਜਾਵੇ ਤਾਂ ਮਨਪ੍ਰੀਤ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਛੱਡਣ ਤੋਂ ਬਾਅਦ ਸਿਆਸੀ ਕਰੀਅਰ ਡਾਵਾਂਡੋਲ ਰਿਹਾ ਤੇ ਪੰਜਾਬ ਦੀ ਸਿਆਸਤ ਵਿੱਚ ਕੋਈ ਵੀ ਵੱਡੀ ਭੂਮਿਕਾ ਨਹੀਂ ਨਿਭਾ ਸਕੇ। ਪਰ ਹੁਣ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ Manpreet Badal 2017 ਦੀਆਂ ਵਿਧਾਨ ਸਭਾ ਚੋਣਾਂ 'ਚ ਆਪਣੇ ਸਿਆਸੀ ਕਰੀਅਰ ਨੂੰ ਲੀਹ ਤੇ ਲਿਆ ਪਾਉਣਗੇ, ਜਾਂ ਕੀ Manpreet Badal ਦੇ ਸਿਆਸੀ ਕੱਦ ਦਾ ਕਾਂਗਰਸ ਪਾਰਟੀ ਨੂੰ ਕੋਈ ਫਾਇਦਾ ਹੋਵੇਗਾ, ਤੇ ਕੀ Manpreet Badal ਸ਼੍ਰੋਮਣੀ ਅਕਾਲੀ ਦਲ ਵਾਸਤੇ ਵੱਡੀ ਚੁਣੌਤੀ ਸਾਬਿਤ ਹੋ ਸਕਣਗੇ। ਸੋ ਇਹਨਾਂ ਸਵਾਲਾਂ ਦੇ ਜਵਾਬ ਲਈ ਸਾਨੂੰ 2017 ਦੀਆਂ ਵਿਧਾਨ ਸਭਾ ਚੋਣਾਂ ਦਾ ਕਰਨਾ ਪਵੇਗਾ ਇੰਤਜ਼ਾਰ। ਸੋ ਇਹ ਸੀ ਸਾਡੀ ਖਾਸ ਪੇਸ਼ਕਸ਼ ਪੰਜੇ 'ਚ ਫਸੀ ਪਤੰਗ। ਸੋ ਤੁਹਾਨੂੰ ਸਾਡੀ ਖਾਸ ਪੇਸ਼ਕਸ਼ ਕਿਵੇਂ ਦੀ ਲੱਗੀ, ਇਸ ਵਾਸਤੇ ਆਪਣਾ ਫੀਡਬੈਕ ਦੇਣਾ ਨਾ ਭੁੱਲਿਓ। ਤੁਸੀਂ ਫੀਡਬੈਕ ਦੇ ਸਕਦੇ ਹੋ ਸਾਡੀ ਸਾਈਟ www.hamdardtv.com ਤੇ। ਤੇ ਇਸ ਦੇ ਨਾਲ ਹੀ ਆਪਣੇ ਦੋਸਤ ਪਰਮਿੰਦਰ ਤੇਜਾ ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।